ਗਿੱਦੜਬਾਹਾ ਜਿਮਨੀ ਚੋਣ 'ਚ ਅਕਾਲੀ ਦਲ ਦਾ ਊਠ ਕਿਸ ਕਰਵਟ ਬੈਠ ਰਿਹਾ ਹੈ, ਇਹਦੇ ਬਾਰੇ ਗੱਲ ਕਰਨੀ ਹੈ। ਆਖਿਰਕਾਰ ਸੁਖਬੀਰ ਸਿੰਘ ਬਾਦਲ ਕਿਹਦੀ ਮਦਦ ਕਰਨਗੇ, ਆਪਣੇ ਪੁਰਾਣੇ ਬੇਲੀ ਡਿੰਪੀ ਢਿੱਲੋਂ ਦੀ ਜਾਂ ਫਿਰ ਆਪਣੇ ਭਰਾ ਮਨਪ੍ਰੀਤ ਸਿੰਘ ਬਾਦਲ ਦੀ, ਤੇ ਜਾਂ ਫਿਰ ਅੰਦਰ ਖਾਤੇ ਉਹਨਾਂ ਦੇ ਸਹਿਯੋਗੀ ਰਹੇ ਸਿਆਸੀ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ? ਇਹਨਾਂ ਤਿੰਨਾਂ ਨੂੰ ਲੈ ਕੇ ਸ਼ਸ਼ੋਪੰਜ ਤਾਂ ਬਰਕਰਾਰ ਹੈ, ਪਰ ਜੋ ਗਰਾਊਂਡ ਤੇ ਰਿਪੋਰਟ ਆ ਰਹੀ ਹੈ, ਜੋ ਗਰਾਊਂਡ ਤੋਂ ਚੀਜ਼ਾਂ ਵਿਖਾਈ ਦੇ ਰਹੀਆਂ ਨੇ, ਉਹ ਬੜੀਆਂ ਹੈਰਾਨ ਕਰਨ ਵਾਲੀਆਂ ਨੇ ਕਿ ਆਖਿਰਕਾਰ ਸੁਖਬੀਰ ਸਿੰਘ ਬਾਦਲ ਤੇ ਅਕਾਲੀ ਦਲ ਕਿੱਧਰ ਜਾ ਰਹੇ ਨੇ, ਇਹ ਗਰਾਊਂਡ ਤੇ ਸਪਸ਼ਟ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ। ਇਹਦੇ ਬਾਰੇ ਗੱਲ ਕਰਦੇ ਹਾਂ, ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਪੰਜਾਬ ਦੇ ਵਿੱਚ ਲਗਾਤਾਰ ਚਾਰ ਜਿਮਨੀ ਚੋਣਾਂ ਨੂੰ ਲੈ ਕੇ ਘਮਸਾਨ ਹੈ ਤੇ ਸਭ ਤੋਂ ਵੱਡਾ ਘਮਸਾਨ ਇਹ ਹੈ ਕਿ ਅਕਾਲੀ ਕਿੱਧਰ ਜਾਣਗੇ। ਗਿੱਦੜਬਾਹਾ ਨੂੰ ਲੈ ਕੇ ਅਕਾਲੀਆਂ ਦੇ ਉੱਤੇ ਵਿਸ਼ੇਸ਼ ਨਜ਼ਰ ਰੱਖੀ ਜਾ ਰਹੀ ਹੈ ਕਿ ਅਕਾਲੀ ਕੀ ਕਰ ਰਹੇ ਨੇ, ਕੀ ਨਹੀਂ ਕਰ ਰਹੇ। ਜੇਕਰ ਮੁੱਢਲੇ ਤੌਰ ਤੇ ਦੇਖਿਆ ਜਾਵੇ ਤਾਂ ਅਕਾਲੀ ਦਲ ਦਾ ਜਿਹੜਾ ਕੋਰ ਵੋਟਰ ਹੈ ਜਾਂ ਜਿਹੜਾ ਸਿੰਪਥਲਾਈਜ਼ਰ ਵੋਟਰ ਹੈ, ਹਮਦਰਦੀ ਵਾਲਾ ਵੋਟਰ ਹੈ ਅਕਾਲੀ ਦਲ ਦਾ, ਉਹ ਇੱਕ ਤਰ੍ਹਾਂ ਨਾਲ ਪੂਰੀ ਤਰ੍ਹਾਂ ਨਾਲ ਡਿਕਲਾਈਨ ਜਿਹੜਾ ਹੈ ਉਹ ਡਿੰਪੀ ਢਿੱਲੋਂ ਵੱਲ ਹੈ। ਉਹਦੇ ਵਿੱਚ ਦੋ ਤਿੰਨ ਚੀਜ਼ਾਂ ਅੱਗੇ ਜਾ ਕੇ ਤੁਹਾਨੂੰ ਸਪਸ਼ਟ ਕਰਦੇ ਹਾਂ। ਡਿੰਪੀ ਢਿੱਲੋਂ ਵੱਲ ਕਿਉਂ ਹੈ? ਹੁਣ ਦੋ ਵੱਡੇ ਕਾਰਨ ਨੇ। ਜਾਂ ਤਾਂ ਅਕਾਲੀ ਦਲ ਦੀ ਵੱਡੀ ਲੀਡਰਸ਼ਿਪ ਨੇ ਹਰੀ ਝੰਡੀ ਦੇ ਰੱਖੀ ਹੈ ਕਿ ਤੁਸੀਂ ਜਿੱਧਰ ਮਰਜ਼ੀ ਜਾਓ, ਜਾਂ ਫਿਰ ਇਹ ਝੰਡੀ ਦੇ ਰੱਖੀ ਹੈ ਕਿ ਤੁਸੀਂ ਸਿਰਫ ਡਿੰਪੀ ਵੱਲ ਜਾਣਾ। ਹੁਣ ਜਿਹੜੀਆਂ ਪੋਲੀਟੀਕਲ ਕੋਰੀਡੋਰਸ ਦੇ ਅੰਦਰ ਗੱਲਾਂ ਸੁਣਨ ਨੂੰ ਮਿਲਦੀਆਂ ਨੇ ਜਾਂ ਜੋ ਦੇਖਣ ਨੂੰ ਮਿਲਦਾ, ਜੇਕਰ ਤੁਸੀਂ ਪਿੰਡਾਂ ਦੇ ਵਿੱਚ ਜਾਓ ਤਾਂ ਕਾਂਗਰਸੀ ਇਹ ਗੱਲ ਕਹਿੰਦੇ ਆ ਕਿ ਅਕਾਲੀ ਤਾਂ ਸਾਰੇ ਦੇ ਸਾਰੇ ਡਿੰਪੀ ਨਾਲ ਤੁਰ ਪਏ, ਫਿਰ ਸੁਖਬੀਰ ਬਾਦਲ ਕਿਹੜੇ ਬਦਲੇ ਲੈਣ ਦੀ ਗੱਲ ਕਰਦਾ, ਕਿਹੜੇ ਸਬਕ ਸਿਖਾਉਣ ਦੀ ਗੱਲ ਕਰਦਾ। ਹੁਣ ਸਵਾਲ ਇਹ ਹੈ ਕਿ ਗਿੱਦੜਬਾਹਾ ਇੱਕ ਐਸਾ ਹਲਕਾ ਹੈ, ਵਿਧਾਨ ਸਭਾ ਹਲਕਾ ਹੈ, ਜਿੱਥੇ ਬਾਦਲ ਪਰਿਵਾਰ ਦੇ ਪਰਸਨਲ ਸਬੰਧ ਨੇ, ਨਿੱਜੀ ਤੌਰ ਤੇ ਉਹਨਾਂ ਦੀਆਂ ਜਿਹੜੀਆਂ ਮੇਲ ਮਿਲਾਪ ਨੇ ਲੋਕਾਂ ਨਾਲ, ਉਹ ਸ਼ਕਲਾਂ ਪਛਾਣਦੇ ਨੇ, ਨਾਂ ਪਛਾਣਦੇ ਨੇ, ਜਾਣੀ ਕਿ ਪਰਿਵਾਰਕ ਸਬੰਧ ਨੇਗੇ। ਹਰ ਪਿੰਡ ਦੇ ਵਿੱਚ, ਗਿੱਦੜਬਾਹਾ ਮੰਡੀ ਲਾ ਲਓ, ਪਿੰਡ ਲਾ ਲਓ, ਜਿੱਡੇ ਵੱਡੇ ਪਿੰਡ, ਸਾਰਿਆਂ 'ਚ ਬਾਦਲ ਪਰਿਵਾਰ ਦੇ ਨਿੱਜੀ ਸਬੰਧ ਨੇ। ਬੰਦੇ ਨੂੰ ਨਾਂ ਦੇ ਨਾਲ, ਘਰ ਦੇ ਨਾਲ, ਦਾਦੇ ਦੇ ਨਾਂ ਨਾਲ ਬਾਦਲ ਪਰਿਵਾਰ ਜਾਣਦਾ ਤੇ ਬਾਦਲ ਪਰਿਵਾਰ ਨੂੰ ਉਹ ਲੋਕ ਜਾਣਦੇ ਨੇ। ਹੁਣ ਚਰਚਾ ਇਹ ਹੈ ਕਿ ਕੀ ਸੁਖਬੀਰ ਸਿੰਘ ਬਾਦਲ ਨੇ ਹਰੀ ਝੰਡੀ ਦਿੱਤੀ ਹੈ ਡਿੰਪੀ ਢਿੱਲੋਂ ਨੂੰ ਦੇ ਮਾਮਲੇ 'ਚ ਕਿ ਤੁਸੀਂ ਡਿੰਪੀ ਢਿੱਲੋਂ ਦੇ ਮਾਮਲੇ 'ਚ ਤੁਸੀਂ ਡਿੰਪੀ ਦੇ ਨਾਲ ਜਾਣਾ? ਸੁਖਬੀਰ ਸਿੰਘ ਬਾਦਲ ਜਾਂ ਬਾਦਲ ਪਰਿਵਾਰ ਦੀ ਸਹਿਮਤੀ ਤੋਂ ਬਿਨਾਂ ਅਕਾਲੀ ਦਲ ਦਾ ਏਡੇ ਵੱਡੇ ਪੱਧਰ ਤੇ ਡਿੰਪੀ ਦੇ ਨਾਲ ਤੁਰਨਾ ਸੰਭਵ ਹੀ ਨਹੀਂ ਹੈ। ਇਹਨੂੰ ਕਹਿ ਸਕਦੇ ਹਾਂ ਕਿ ਜਾਂ ਤਾਂ ਹਜੇ ਤੱਕ ਡਾਇਰੈਕਸ਼ਨ ਉੱਤੋਂ ਆਈ ਨਹੀਂ, ਜੇ ਆਈ ਹੈ ਤਾਂ ਫਿਰ ਡਿੰਪੀ ਦੇ ਹੱਕ 'ਚ ਆਈ ਹੈ। ਉੱਥੇ ਇੱਕ ਹੋਰ ਸਵਾਲ ਪੈਦਾ ਹੋ ਗਿਆ ਕਿ ਅਕਾਲੀ ਦਲ ਦੇ ਜਿਹੜੇ ਜਥੇਦਾਰ ਨੇ, ਜਿਹੜੇ ਆਗੂ ਸਾਹਿਬਾਨ ਨੇ, ਉਹ ਡਿੰਪੀ ਦੇ ਨਾਲ ਜਾ ਕੇ ਰਾਜੀ ਨਹੀਂ। ਜਿਹੜਾ ਆਮ ਵਰਕਰ ਹੈ, ਜਿਹੜਾ ਆਮ ਜਥੇਦਾਰ ਤੋਂ ਕਹਿ ਲਈਏ ਕਿ ਪਿੰਡ ਪੱਧਰ ਤੇ ਲੋਕ ਨੇ, ਉਹ ਡਿੰਪੀ ਦੇ ਨਾਲ ਜਾ ਕੇ ਰਾਜੀ ਨੇ। ਹੁਣ ਇਹ ਟਸਕ ਜਿਹੜੀ ਹੈ ਕੱਲ ਤੋਂ ਸਾਹਮਣੇ ਆਉਣੀ ਸ਼ੁਰੂ ਹੋਈ ਹੈ। ਪੋਸਟਰ ਲੱਗੇ, ਉਹ ਪੋਸਟਰਾਂ ਦੇ ਹਜੇ ਸਪਸ਼ਟ ਨਹੀਂ ਕਿ ਕਿੰਨੇ ਲਾਏ, ਨਾ ਤਾਂ ਅਕਾਲੀ ਦਲ ਉਹਨੂੰ ਔਨ ਕਰ ਰਿਹਾ ਤੇ ਨਾ ਹੀ ਪੂਰੀ ਤਰ੍ਹਾਂ ਨਾਲ ਡਿਸਓਨ ਕਰ ਰਿਹਾ, ਪਰ ਉਹ ਪੋਸਟਰ ਲੱਗੇ।
ਉਹ ਡਿੰਪੀ ਢਿੱਲੋਂ ਤਾਂ ਕਹਿੰਦੇ ਕਿ ਕਾਂਗਰਸੀਆਂ ਨੇ ਲਵਾਏ ਨੇ। ਹੁਣ ਦੇਖਣ ਵਾਲੀ ਗੱਲ ਹੈ ਕਿ ਕਿਹਨੇ ਲਵਾਏ ਨੇ, ਕੀ ਵਾਕਈ ਅਕਾਲੀ ਦਲ ਨੇ ਲਵਾਏ ਨੇ। ਇਹ ਚਰਚਾ ਬੜੀ ਜ਼ੋਰਾਂ ਦੇ ਨਾਲ ਅੱਜ ਚੱਲ ਰਹੀ ਹੈ। ਸੁਖਬੀਰ ਸਿੰਘ ਬਾਦਲ ਦੀ ਹਾਮੀ ਤੋਂ ਬਿਨਾਂ ਵਰਕਰਾਂ ਦਾ ਡਿੰਪੀ ਦੇ ਨਾਲ ਤੁਰਨਾ ਆਪਣੇ ਆਪ 'ਚ ਵੱਡਾ ਸਵਾਲ ਹੈ। ਇਸ ਸਵਾਲ ਦਾ ਇੱਕੋ ਹੀ ਜਵਾਬ ਮਿਲਦਾ ਹੈ ਜਦੋਂ ਤੁਸੀਂ ਇਸ ਸਵਾਲ ਨੂੰ ਗਰਾਊਂਡ ਤੇ ਜਾ ਕੇ ਅਕਾਲੀ ਵਰਕਰਾਂ ਨਾਲ, ਖਾਸ ਕਰਕੇ ਅਕਾਲੀਆਂ ਦੇ ਉਲਟ ਜਿਹੜੇ ਲੋਕ ਨੇ ਕਾਂਗਰਸੀ, ਕਿਉਂਕਿ ਉਹ ਜ਼ਿਆਦਾ ਨੌਲੇਜ ਰੱਖਦੇ ਆ ਉਹਨਾਂ ਦੇ ਮੁਕਾਬਲੇ, ਤਾਂ ਉਹ ਇਹ ਇਲਜ਼ਾਮ ਲਾਉਂਦੇ ਆ ਕਿ ਸੁਖਬੀਰ ਸਿੰਘ ਬਾਦਲ ਦੀ ਸਹਿਮਤੀ ਤੋਂ ਬਿਨਾਂ ਇਹ ਹੋ ਹੀ ਨਹੀਂ ਸਕਦਾ। ਹੁਣ ਜਦੋਂ ਅਕਾਲੀ ਦਲ ਦੇ ਲੋਕਾਂ ਨਾਲ ਇਸ ਮਾਮਲੇ 'ਚ ਉਹਨਾਂ ਨਾਲ ਗੱਲ ਕੀਤੀ ਜਾਂਦੀ ਹੈ ਤਾਂ ਉਹ ਕਹਿੰਦੇ ਨੇ ਕਿ ਹਾਲੇ ਤੱਕ ਸਾਨੂੰ ਕੋਈ ਡਾਇਰੈਕਸ਼ਨ ਨਹੀਂ ਆਈ, ਸਮਾਂ ਆਉਣ ਤੇ ਡਾਇਰੈਕਸ਼ਨ ਆਊਗੀ, ਉਦੋਂ ਤੁਹਾਨੂੰ ਦੱਸ ਦਾਂਗੇ। ਉਹ ਇਹ ਗੱਲ ਕਹਿੰਦੇ ਆ। ਪਰ ਜੋ ਮੈਸੇਜ, ਜੋ ਸੁਨੇਹਾ ਪੜ੍ਹਿਆ ਜਾ ਰਿਹਾ ਹੈ ਉੱਥੇ, ਜੋ ਚੀਜ਼ਾਂ ਨੂੰ ਟਰਾਂਸਲੇਟ ਕਰਕੇ ਦੇਖਿਆ ਜਾਂਦਾ ਹੈ, ਤੇ ਇਹ ਗੱਲ ਸਪਸ਼ਟ ਹੁੰਦੀ ਹੈ ਕਿ ਅਕਾਲੀ ਦਲ ਦਾ ਥੱਲੜੇ ਲੈਵਲ ਦਾ ਕੋਰ ਵੋਟਰ ਡਿੰਪੀ ਵੱਲ ਪੂਰੀ ਤਰ੍ਹਾਂ ਨਾਲ ਡਿਕਲਾਈਨ ਹੈ। ਉਹਨੂੰ ਕਹਿ ਲਈਏ ਕਿ ਜੇ ਅੱਜ ਡਿੰਪੀ ਢਿੱਲੋਂ ਜਿੱਤ ਰਹੇ ਨੇ ਤਾਂ ਉਹ ਵੋਟਰ ਦੇ ਸਿਰ ਤੇ ਹੀ ਅੱਜ ਜਿਹੜਾ ਉਹ ਅੱਗੇ ਚੱਲਦੇ ਹੋਏ ਵਿਖਾਈ ਦੇ ਰਹੇ ਨੇ, ਅਦਰਵਾਈਜ਼ ਉਹਨਾਂ ਦੀ ਹਾਲਤ ਕਾਫੀ ਪਤਲੀ ਸੀ ਜੇ ਅਕਾਲੀ ਦਲ ਦਾ ਵੋਟਰ। ਹੁਣ ਇਹਦੇ ਵਿੱਚ ਇਹ ਵੀ ਕਾਰਨ ਹੈ ਕਿ ਬੀਬਾ ਹਰਸਿਮਰਤ ਕੌਰ ਬਾਦਲ ਜਿਹੜੇ ਹੈ ਉਹ ਰਹੇ ਇੰਚਾਰਜ ਇਸ ਹਲਕੇ ਦੇ ਜ਼ਿਮਨੀ ਚੋਣ ਦੇ ਲਈ, ਤੇ ਉਹਨਾਂ ਦੀ ਮਨਪ੍ਰੀਤ ਬਾਦਲ ਨਾਲ ਟਸਕ ਵੀ ਹੈ। ਸ਼ਾਇਦ ਬੀਬਾ ਹੋਰਾਂ ਹੀ ਝੰਡੀ ਦੇ ਕੇ ਗਏ ਹੋਣ ਕਿ ਆਪਾਂ ਚੱਕ ਦੋ ਡਿੰਪੀ ਢਿੱਲੋਂ ਨਾਲ, ਕੋਈ ਗੱਲ ਨਹੀਂ, ਆਪਣਾ ਘਰ ਦਾ ਬੰਦਾ ਹੈ, ਜਿੱਤ ਕੇ ਵਿਧਾਨ ਸਭਾ 'ਚ ਜਾਊਗਾ, ਆਪਣੇ ਘਰ ਦਾ ਰਹੂਗਾ, 27 'ਚ ਹੋਇਆ ਤਾਂ ਆਪਾਂ ਵਾਪਸ ਲੈ ਆਵਾਂਗੇ। ਇਹ ਚਰਚਾ ਵੀ ਉੱਥੇ ਹੈ ਕਿ ਅਕਾਲੀ ਦਲ ਦੇ ਵਿੱਚ ਡਿੰਪੀ ਦੀ ਵਾਪਸੀ ਦੀ ਵੀ ਇੱਕ ਕਿਰਨ ਹੈ ਜਿਹੜੀ ਹਮੇਸ਼ਾ ਉਹ ਤਾਂ ਖੁੱਲ੍ਹੀ ਹੈ, ਕਿਉਂਕਿ ਪਰਿਵਾਰਕ ਹੈ, ਜਦੋਂ ਮਰਜ਼ੀ ਸੁਖਬੀਰ ਬਾਦਲ ਡਿੰਪੀ ਢਿੱਲੋਂ ਦੇ ਘਰ ਆ ਕੇ ਮਨਾ ਕੇ ਲੈ ਜਾਣ, ਇਹ ਤਾਂ ਕੋਈ ਵੱਡੀ ਗੱਲ ਨਹੀਂ। ਇਸ ਗੁਮਾਨ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਵੀ ਨਹੀਂ ਰਹਿਣਾ ਚਾਹੀਦਾ ਕਿ ਵੀ ਸਾਡਾ ਤਾਂ 2014 ਤੋਂ ਵਲੰਟੀਅਰ ਹੈ, ਇਹ ਇਸ ਗੁਮਾਨ 'ਚੋਂ ਵੀ ਨਾ ਰਹਿਣ। ਅਕਾਲੀ ਦਲ ਦੀ ਵੋਟ ਗਿੱਦੜਬਾਹੇ ਦੇ ਵਿੱਚ ਪੂਰੀ ਤਰ੍ਹਾਂ ਨਾਲ ਜਿਹੜੀ ਆ ਫੈਸਲਾ ਕੁੰਨ ਥਾਂ ਤੇ ਖੜ ਚੁੱਕੀ ਹੈ। ਜਿਸ ਹਿਸਾਬ ਦੇ ਨਾਲ ਪਿੰਡਾਂ ਦੇ ਵਿੱਚ ਅਕਾਲੀ ਵਰਕਰ ਪੁਰਾਣੇ ਜਾਂ ਡਿੰਪੀ ਨਾਲ ਚੱਲੇ ਹੋਏ ਵਰਕਰ ਡਿੰਪੀ ਨੂੰ ਸਮਰਥਨ ਦੇ ਰਹੇ ਨੇ, ਖੁੱਲ੍ਹ ਕੇ ਬੋਲ ਵੀ ਰਹੇ ਨੇ, ਤਾਂ ਉਸ ਗੱਲ ਤੋਂ ਕੁਝ ਚੀਜ਼ਾਂ ਤਾਂ ਸਪਸ਼ਟ ਹੁੰਦੀਆਂ ਹੋਈਆਂ ਨਜ਼ਰ ਆਉਂਦੀਆਂ ਨੇ ਕਿ ਅਕਾਲੀ ਦਲ ਦੇ ਅੰਦਰ ਖਾਤੇ ਜਾਂ ਤਾਂ ਡਿੰਪੀ ਨੂੰ ਸਮਰਥਨ ਦੇਤਾ, ਜੇ ਹਜੇ ਤੱਕ ਡਾਇਰੈਕਸ਼ਨ ਨਹੀਂ ਆਈ, ਦਿਸ਼ਾ ਨਿਰਦੇਸ਼ ਨਹੀਂ ਆਏ, ਹਦਾਇਤਾਂ ਨਹੀਂ ਆਈਆਂ, ਤਾਂ ਉਹਦੇ ਵਿੱਚ ਵੱਡਾ ਕਾਰਨ ਇੱਕ ਹੋਰ ਹੋ ਸਕਦਾ। ਦੂਜੀ ਚਰਚਾ ਉੱਥੇ ਇਹ ਵੀ ਹੈ ਕਿ ਗਿੱਦੜਬਾਹੇ ਵਾਲੀ ਸੈਟਿੰਗ ਜਿਹੜੀ ਆ ਉਹ ਪਹਿਲਾਂ ਹੀ ਹੋਈ ਹੋਈ ਹੈ। ਉਹ ਤਾਂ ਸੈਟਿੰਗ ਜਿਹੜੀ ਹੈ ਉਹ ਬਠਿੰਡੇ ਵਾਲੀ ਲੋਕ ਸਭਾ ਵੇਲੇ ਹੋ ਚੁੱਕੀ ਹੈ। ਇਹ ਜਿਹੜੀਆਂ ਨੇ ਖੁੰਡ ਚਰਚਾਵਾਂ ਨੇ, ਇਹ ਕੋਈ ਖਬਰ ਬੇਸਡ ਚੀਜ਼ ਨਹੀਂ ਹੈ ਕਿ ਕੋਈ ਤੱਥ ਨੇ ਇਹਦੇ ਬਾਰੇ। ਇਹ ਮੇਰੀ ਨਿੱਜੀ ਰਾਏ ਹੈ ਤੇ ਖੁੰਡਾਂ ਤੇ ਜੋ ਚਰਚਾ ਚੱਲਦੀ ਰਹੀ ਹੈ ਕਿ ਗਿੱਦੜਬਾਹੇ ਵਾਲੀ ਸੈਟਿੰਗ ਤਾਂ ਬਠਿੰਡੇ ਦੇ ਨਾਲ ਹੀ ਹੋ ਗਈ ਸੀ ਕਿ ਜਿਸ ਤਰ੍ਹਾਂ ਨਾਲ ਲੁਧਿਆਣੇ ਗਏ, ਵੜਿੰਗ ਪਰਿਵਾਰ ਲੁਧਿਆਣੇ ਚਲੇ ਗਿਆ, ਅੰਮ੍ਰਿਤਾ ਵੜਿੰਗ ਦੀ ਵੱਡੀ ਉਮੀਦਵਾਰੀ ਦੇ ਬਾਵਜੂਦ, ਵੱਡੀ ਦਾਅਵੇਦਾਰੀ ਦੇ ਬਾਵਜੂਦ ਉਹ ਚਲੇ ਗਏ ਤੇ ਉੱਥੇ ਜਿਹੜਾ ਸੈਟਿੰਗ ਕੀਤੀ ਗਈ ਤੇ ਬੀਬਾ ਹਰਸਿਮਰਤ ਕੌਰ ਬਾਦਲ ਸੁਰਖਰੂ ਹੋ ਕੇ ਲੋਕ ਸਭਾ ਦੀਆਂ ਪੌੜੀਆਂ ਚੜ੍ਹਨ 'ਚ ਕਾਮਯਾਬ ਹੋ ਗਏ 50,000 ਵੋਟਾਂ ਦੇ ਫਰਕ ਨਾਲ।
ਤੇ ਚਰਚਾ ਇਹ ਹੈ ਕਿ ਕੀ ਗਿੱਦੜਬਾਹੇ ਦੇ ਵਿੱਚ ਸੁਖਬੀਰ ਸਿੰਘ ਬਾਦਲ ਉਹ ਜਿਹੜੀ ਕਿਰਪਾ ਹੋਈ ਉਹਨਾਂ ਤੇ ਕਥਿਤ ਤੌਰ ਤੇ ਉਹਦਾ ਮੁੱਲ ਤਾਰਨਗੇ? ਸੁਖਬੀਰ ਸਿੰਘ ਬਾਦਲ ਬਾਰੇ ਹੋਰ ਕੋਈ ਕੁਝ ਕਹੀ ਜਾਵੇ, ਪਰ ਉਹ ਇੱਕ ਗੱਲ ਸਪਸ਼ਟ ਹੈ ਕਿ ਉਹ ਜਿੱਥੇ ਵਾਅਦਾ ਕਰ ਲੈਂਦੇ ਆ, ਜਿੱਥੇ ਸਟੈਂਡ ਲੈ ਲੈਂਦੇ ਆ, ਉੱਥੇ ਖੜਦੇ ਆ। ਇਹਦੇ ਵਿੱਚ ਕੋਈ 19 21 ਵਾਲੀ ਗੱਲਬਾਤ ਨਹੀਂ ਹੈਗੀ। ਉਹ ਚਾਹੇ ਘੱਟ ਕਰਨ ਚਾਹੇ ਵੱਧ ਕਰਨ, ਪਰ ਉਹ ਕਰਦੇ ਜ਼ਰੂਰ ਹੈ। ਜੇਕਰ ਉਹ ਡੀਲ ਡਨ ਹੋਈ ਹੋਈ ਹੈ, ਉਹ ਡੀਲ ਪੈਕ ਹੈ, ਤਾਂ ਇਹਦਾ ਮਤਲਬ ਇਹ ਹੈ ਕਿ ਆਖਰੀ ਘੰਟੇ ਜਿਹੜੇ ਨੇ ਉਹ ਬੜੇ ਅਹਿਮ ਹੋਣਗੇ ਗਿੱਦੜਬਾਹੇ ਦੇ ਅੰਦਰ, ਕਿ ਸੁਖਬੀਰ ਸਿੰਘ ਬਾਦਲ ਫਿਰ ਘਰੋਂ ਘਰੀ ਫੋਨ ਕਰਨਗੇ, ਘਰੋਂ ਘਰੀ ਫੋਨ ਕਰਕੇ ਫਿਰ ਉਹ ਕਹਿਣਗੇ ਕਿ ਭਾਈ ਇੱਧਰ ਵੋਟ ਪਾਉਣੀ ਆ, ਉੱਧਰ ਨਹੀਂ ਪਾਉਣੀ। ਤਾਂ ਉੱਥੋਂ ਚੀਜ਼ਾਂ ਸਪਸ਼ਟ ਹੋਣਗੀਆਂ। ਉਹ ਇਸ ਕਰਕੇ ਵੀ ਮੁਤਮਿਨਤਾ ਮੰਨੀ ਜਾ ਰਹੀ ਹੈ ਕਿ ਇਹ ਸ਼ਾਇਦ ਇਹ ਫੈਕਟਰ ਕੰਮ ਕਰ ਜੇ। ਰਾਜਾ ਵੜਿੰਗ ਨੇ ਅਚਾਨਕ ਜਿਹੜਾ ਅੱਜ ਦੀ ਡੇਟ ਦੇ ਵਿੱਚ ਅਚਾਨਕ ਜਿਹੜਾ ਉਹਨਾਂ ਨੇ ਬਰਨਾਲੇ ਦੇ ਵਿੱਚ ਸਮਾਂ ਦਿੱਤਾ ਆ ਚੋਣ ਪ੍ਰਚਾਰ ਦੇ ਲਈ। ਐਡੀ ਫਸਮੀ ਫਾਈਟ ਦੇ ਅੰਦਰ ਬੰਦਾ ਬਾਹਰ ਨਹੀਂ ਜਾ ਸਕਦਾ ਇੱਕ ਮਿੰਟ ਲਈ ਨਹੀਂ। ਕਹਿ ਦਿੰਦੇ ਆ ਕਿ ਜੰਗਲ ਪਾਲੀ ਜਾਣ ਦਾ ਸਮਾਂ ਨਹੀਂ ਹੁੰਦਾ, ਜਿੰਨੀ ਫਸਮੀ ਟਾਈਟ ਇਸ ਫਾਈਟ ਜਿਹੜੀ ਹੈ, ਲੜਾਈ ਜਿਹੜੀ ਹੈ ਉਹ ਗਿੱਦੜਬਾਹੇ ਦੇ ਵਿੱਚ ਹੈ। ਤਾਂ ਰਾਜਾ ਵੜਿੰਗ ਬਰਨਾਲੇ ਆ ਰਹੇ ਨੇ ਤੇ 3-4 ਪ੍ਰੋਗਰਾਮ ਕਰਨੇ ਨੇ, ਯਾਨੀ ਕਿ ਸਾਰਾ ਦਿਨ ਬਰਨਾਲੇ 'ਚ ਰਹਿਣਾ। ਇੱਕ ਦਿਨ ਗਿੱਦੜਬਾਹੇ ਤੋਂ ਰਾਜਾ ਵੜਿੰਗ ਦਾ ਬਾਹਰ ਰਹਿਣਾ ਆਪਣੇ ਆਪ 'ਚ ਸ਼ੰਕੇ ਖੜੇ ਕਰਦਾ ਕਿ ਕਾਰਨ ਕੀ ਹੈ। ਜਾਂ ਤਾਂ ਰਾਜਾ ਵੜਿੰਗ ਇੰਨੇ ਜ਼ਿਆਦਾ ਤਸੱਲੀ 'ਚ ਨੇ ਕਿ ਆਪਾਂ ਤਾਂ ਜਿੱਤ ਲਏ ਤੇ ਜਿਹੜੀ ਉਹ ਸੈਟਿੰਗ ਆ, ਆਪਣੀ ਡੀਲ ਹੈ, ਜਿੱਥੇ ਮਰਜ਼ੀ ਫਿਰੀ ਜਾਣ, ਪਰ ਉਹ ਤਾਂ ਸੁਖਬੀਰ ਸਿੰਘ ਬਾਦਲ ਨੇ ਐਂਡ ਤੇ ਕਰ ਦੇਣੀ ਹੈ। ਹੁਣ ਬੜੀ ਉਲਝ ਜਾਂਦੀ ਹੈ ਇੱਥੇ ਆ ਕੇ ਸਥਿਤੀ, ਜਦੋਂ ਆਪਾਂ ਇਹਨਾਂ ਦੋਨਾਂ ਚੀਜ਼ਾਂ ਨੂੰ ਦੇਖਦੇ ਹਾਂ, ਇਹਨਾਂ ਦੋਨਾਂ ਚੀਜ਼ਾਂ ਨੂੰ ਖੋਲ੍ਹਣ ਦੀ ਕੋਸ਼ਿਸ਼ ਕਰਦੇ ਹਾਂ, ਤਾਂ ਇੱਕ ਪਾਸੇ ਤਾਂ ਮੈਂ ਤੁਹਾਨੂੰ ਕਹਿ ਰਿਹਾ ਕਿ ਰਾਜਾ ਵੜਿੰਗ ਨਾਲ ਸੈਟਿੰਗ ਵੀ ਹੋ ਸਕਦੀ ਹੈ, ਦੂਜੇ ਪਾਸੇ ਡਿੰਪੀ ਨਾਲ। ਜਿਹੜੀ ਡਿੰਪੀ ਵਾਲੀ ਸਿਚੁਏਸ਼ਨ ਹੈ ਉਹ ਨਰੋਲ ਗਰਾਊਂਡ ਤੋਂ ਆਈ ਹੋਈ ਸਿਚੁਏਸ਼ਨ ਹੈ। ਮੈਂ ਗਿੱਦੜਬਾਹੇ ਦੇ ਪਿੰਡਾਂ ਦੀਆਂ ਸੱਥਾਂ 'ਚ, ਮੈਂ ਗਿੱਦੜਬਾਹੇ ਦੇ ਸ਼ਹਿਰ ਦੇ ਅੰਦਰ ਅਕਾਲੀ ਸਪੋਰਟਰਾਂ ਨਾਲ, ਅਕਾਲੀ ਵਰਕਰਾਂ ਨਾਲ, ਇੱਕ ਚਾਹ ਦੀ ਦੁਕਾਨ ਤੇ ਬੈਠੇ ਸੀ, ਉੱਥੇ ਇੱਕ ਅਕਾਲੀ ਵਰਕਰ, ਅਸੀਂ ਉਹਨਾਂ ਨਾਲ ਗੱਲ ਕਰਨ ਲੱਗ ਗਏ ਵੀ ਕੀ ਸਿਚੁਏਸ਼ਨ ਹੈ। ਉਹ ਕਹਿੰਦਾ ਕਿ ਸਾਡਾ ਮਹੱਲੇ ਦਾ, ਯਾਨੀ ਕਿ ਗਿੱਦੜਬਾਹੇ ਸ਼ਹਿਰ ਦਾ ਵਿਅਕਤੀ ਸੀ, ਸਾਡੇ ਮਹੱਲੇ ਦੇ ਜਿੰਨੇ ਅਕਾਲੀ ਸੀ ਸਾਰੇ ਡਿੰਪੀ ਦੇ ਨਾਲ ਨੇ। ਹੁਣ ਉਹ ਕਿਉਂ ਨੇ? ਕਾਰਨ ਹੋ ਸਕਦਾ ਨਾ ਕਿ ਅਕਾਲੀ ਦਲ ਤੋਂ ਬਾਗੀ ਨੇ ਉਹ। ਇਹਦਾ ਮਤਲਬ ਜੇ ਤਾਂ ਸੁਖਬੀਰ ਸਿੰਘ ਬਾਦਲ ਡਾਇਰੈਕਸ਼ਨ ਨਹੀਂ ਦੇ ਰਹੇ, ਕੋਈ ਪਾਰਟੀ ਕੋਈ ਲਾਈਨ ਨਹੀਂ ਦੇ ਰਹੀ, ਤਾਂ ਉਹ ਬਾਗੀ ਨੇ। ਫਿਰ ਉਹ ਬਾਗੀਆਂ ਦਾ ਕੀ ਕਰੂਗਾ ਅਕਾਲੀ ਦਲ? ਜਾਂ ਫਿਰ ਅਕਾਲੀ ਦਲ ਇਹ ਉਡੀਕ ਕਰ ਰਿਹਾ ਕਿ ਜਿੱਥੇ ਘੁੰਮਣਾ ਘੁੰਮ ਆਓ, ਅੰਤ ਤੇ ਤੁਹਾਨੂੰ ਦੱਸ ਦਾਂਗੇ ਕਿ ਆਹ ਸਿਚੁਏਸ਼ਨ ਹੈ। ਫਿਰ ਹੋ ਸਕਦਾ ਹੈ ਕਿ ਰਾਜਾ ਵੜਿੰਗ ਦੀ ਐਕਟੀਵਿਟੀਆਂ ਵੀ ਦੱਸਦੀਆਂ ਨੇ ਕੋਈ ਨਾ ਕੋਈ ਤਾਂ ਘਟਨਾਵਾਂ ਅੰਦਰ ਘਟ ਰਹੀਆਂ ਨੇ। ਤੁਹਾਡੀ ਕੀ ਰਾਏ ਆ, ਕਮੈਂਟ ਬਾਕਸ 'ਚ ਜ਼ਰੂਰ ਦਿਓ।